ਭਾਈ ਅਸੀਂ ਆਉਂਦੇ ਸੀਗੇ ਇੱਧਰੋਂ ਮਈਆ ਸਰਕਾਰ ਵੱਲੋਂ, ਠੀਕ ਹੈ ਜੀ। ਨਾ ਕੁਛ ਅੱਗੇ ਸੀਗਾ ਨਾ ਪਿੱਛੇ ਸੀਗਾ ਜੀ ਕੁਛ, ਠੀਕ ਹੈ। ਇਹਦਾ ਮੂਹਰਲਾ ਟਾਇਰ ਪਾਟਾ ਆ ਜੀ। ਟਾਇਰ ਪਾਟਣ ਨਾਲ ਭਾਜੀ ਉਹਦੇ ਵਿੱਚ ਵੱਜੀ ਪਿੱਲਰ ਦੇ, ਠੀਕ ਹੈ ਜੀ। ਇਹ ਗੱਡੀ ਦੀਆਂ ਚਾਰ ਪੰਜ ਬਾਜੀਆਂ ਪਈਆਂ ਜੀ, ਠੀਕ ਹੈ ਜੀ। ਮੁੜ ਕੇ ਫਿਰ ਅਸੀਂ ਮੌਕੇ 'ਤੇ ਆਣ ਕੇ ਜੀ ਗੱਡੀ ਸਿੱਧੀ ਕੀਤੀ, ਬੰਦਾ ਵਿੱਚ ਫਸਿਆ ਪਿਆ ਸੀਗਾ ਜੀ, ਠੀਕ ਹੈ ਜੀ। ਫਿਰ ਪਹਿਲਾਂ ਵਿੱਚ ਉਹ ਬਲੂਨ ਪਾੜੇ ਜੀ, ਬੰਦੇ ਨੂੰ ਸਾਹ ਨਹੀਂ ਸੀ ਆਉਂਦਾ। ਬਲੂਨ ਪਾੜਨ ਨਾਲ ਮੁੜ ਕੇ ਇੱਕ ਜੀ ਕੱਢਿਆ ਜੀ। ਫਿਰ ਗੱਡੀ ਸਿੱਧੀ ਕਰਕੇ ਜੀ ਗੰਭੀਰ ਸੱਟ।
ਕਿੰਨੇ ਬੰਦੇ ਸੀ ਗੱਡੀ ਦੇ ਵਿੱਚ?
ਭਾਈ ਤਿੰਨ ਕੁ ਬੰਦੇ ਸੀਗੇ।
ਅੱਛਾ ਜੀ, ਤੇ ਮੌਕੇ ਤੇ ਕੱਚ ਲਗਾਏ ਉਹਨਾਂ ਨੂੰ?
ਹਾਂਜੀ। ਭਾਈ ਜੀ ਉਹਨਾਂ ਨੂੰ ਆਟੋ ਦੇ ਵਿੱਚ ਲੈ ਕੇ ਗਏ ਆ, ਗੱਡੀ ਕੋਈ ਨਹੀਂ ਆਈ ਜੀ।
ਅੱਛਾ ਜੀ।
ਠੀਕ ਹੈ ਜੀ। ਉਹਨੂੰ ਇੱਥੋਂ ਆਟੋ ਰੋਕੀ ਆ, ਆਟੋ ਦੇ ਵਿੱਚ ਬਹਾ ਕੇ ਭੇਜਿਆ ਜੀ।
ਕਿੰਨੀ ਕੁ ਦੇਰ ਹੋ ਗਈ ਹਾਦਸਾ ਹੋਏ?
ਹੋਏ ਨੇ ਹੋਏ ਗਿਆ ਜੀ ਇਹ ਵੀਹ ਕੁ ਪੱਚੀ ਮਿੰਟ।
ਓਕੇ।
ਹਾਂਜੀ।
ਉੱਦਾਂ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਨਹੀਂ ਗਾ ਜੀ, ਸੱਟਾਂ ਲੱਗੀਆਂ ਆ।
ਓਕੇ ਜੀ।
ਇੱਕ ਦੇ ਥੋੜ੍ਹੀਆਂ ਜਿਹੀਆਂ ਜ਼ਿਆਦੀਆਂ, ਇੱਕ ਦੇ ਹਲੇ ਠੀਕ ਆ ਜੀ, ਦੋ ਕੁ ਦੇ।
ਸਾਨੂੰ ਇੱਕ ਸੌ ਬਾਰਾਂ ਤੋਂ ਕਾਲ ਆਈ ਸੀ ਕੰਟਰੋਲ ਰੂਮ ਤੋਂ। ਅਸੀਂ ਉਸ ਵੇਲੇ ਤੁਰੰਤ ਇੱਥੇ ਪਹੁੰਚੇ ਹਾਂ, ਜਿਹੜਾ ਕਿ ਜਾਮ ਬਹੁਤ ਜ਼ਿਆਦਾ ਲੱਗਿਆ ਹੋਇਆ ਸੀ। ਅਸੀਂ ਆਪਣੀ ਗੱਡੀ ਦੇ ਨਾਲ ਜਿਹੜੀ ਬਲੈਰੋ ਗੱਡੀ ਦਾ ਐਕਸੀਡੈਂਟ ਹੋਇਆ ਸੀ, ਰੋਡ ਤੋਂ ਉਹਨੂੰ ਸਾਈਡ ਤੇ ਕਰਾਇਆ ਗਿਆ ਤੇ ਟ੍ਰੈਫਿਕ ਜਿਹੜਾ ਸੁਚਾਰੂ ਢੰਗ ਨਾਲ ਚਲਾਇਆ ਗਿਆ।
ਪਤਾ ਲੱਗਾ ਕੁਝ ਕਿੰਨੇ ਕੁ?
ਹਜੇ ਉਹਦੇ ਬਾਰੇ ਸਾਨੂੰ ਨਹੀਂ ਪਤਾ, ਉਹਦੇ ਬਾਰੇ ਪਤਾ ਕਰ ਰਹੇ ਹਾਂ, ਉਹਦੇ ਬਾਰੇ ਪਤਾ ਕਰ ਰਹੇ ਹਾਂ ਜਾ ਕੇ।
ਠੀਕ ਹੈ। ਗੱਡੀ ਟੈਂਪਰੇਰੀ ਨੰਬਰ?
ਗੱਡੀ ਟੈਂਪਰੇਰੀ ਨੰਬਰ ਹੈ ਜੀ, ਬਲੈਰੋ ਗੱਡੀ।